ਧੂੜੀ ਬੁੱਲਾਂ ਨਾਲ ਸੁਹਾਓ, ਸੁਰਖੀ ਲੋੜ ਰਹੇ ਨਾ ਰਾਈਆ। ਕਹਿੰਦਾ ਜਿਹੜੀ ਧੂੜੀ ਹੈ ਸੱਚੇ ਪਿਤਾ ਜੀ, ਚਰਨਾਂ ਬੁੱਲਾਂ ਦੇ ਨਾਲ ਸੁਹਾ ਲਓ, ਸੁਰਖੀ ਦੀ ਜ਼ਰੂਰਤ ਨਹੀਂ। ਸ਼ਾਹ ਸ਼ਾਹ ਆਪਣੇ ਅੰਦਰ ਧਿਆਓ, ਸਵਾਸਾਂ ਵਿੱਚ ਸਮਾਈਆ। ਨੇਤਰ ਨੈਣਾ ਨੀਰ ਵਹਾਓ, ਸਹਿਬਰ ਦਿਓ ਲਗਾਈਆ। ਗਲ ਪੱਲੂ ਪਾ ਕੇ ਵਾਸਤਾ ਪਾਓ, ਪਾਰ ਬ੍ਰਹਮ ਤੇਰੀ ਓਟ ਤਕਾਈਆ। ਤੂੰ ਆਉਣਾ ਸਾਡੇ ਸੱਚ ਗਰਾਓ, ਗ੍ਰਹਿ ਮੰਦਰ ਦੇਣੀ ਵਡਿਆਈਆ। ਅਸੀਂ ਤੇਰਾ ਜਪੀਏ ਨਾਮ, ਨਾ ਨਿਰੰਕਾਰ ਤੇਰੀ ਓਟ ਤਕਾਈਆ। ਜੋਤੀ ਜੋ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦੀ ਖੇਲ ਆਪ ਖਲਾਈਆ। ਨਾਰਦ ਕਹੇ ਸਾਰਿਆਂ ਅੰਦਰੋਂ ਛੱਡੋ ਮਾਣ, ਬੁੱਧ ਅਵਾਨ ਸਾਡੀ ਚਲੇ ਨਾ ਕੋਈ ਚਤੁਰਾਈਆ। ਅਸੀਂ ਪਾਣੀ ਦਾ ਵਹਿਣ ਢਿੱਲਿਆਂ ਟਿੱਬਿਆਂ ਵਾਲਾ ਗਾਣ, ਭਜੀਏ ਵਾਹੋ ਦਾਈਆ। ਤੂੰ ਮਾਲਕ ਸੁਆਮੀ ਸਾਡਾ ਇੱਕ ਮਹਾਨ, ਮਹਿਮਾ ਤੇਰੀ ਵਡ ਵਡਿਆਈਆ। ਸਾਡੀ ਬੇਨਤੀ ਕਰ ਪਰਵਾਨ, ਪੁਨਾ ਪੁਨਾ ਸੀਸ ਨਵਾਈਆ। ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਦਰ ਆਪ ਸੁਹਾਈਆ। ਨਾਰਦ ਕਹੇ ਪਰਮ ਪੁਰਖ ਨੂੰ ਖੁਸ਼ੀਆਂ ਵਿੱਚ ਰਜਾਓ, ਰੀਝਾਂ ਪੂਰ ਜੋ ਅਖਵਾਈਆ। ਤਨ ਮਨ ਸੀਸ ਖੁਸ਼ੀ ਮਨਾਓ, ਅਗਨੀ ਅਗ ਨਾ ਲਾਗੇ ਰਾਈਆ। ਦੁੱਤੀਆਂ ਪਾਓ ਦੂਰ ਕਰਾਓ, ਦੇਵ ਦੇਵਤ ਰਹਿਣ ਕੋਇ ਨਾ ਪਾਈਆ। ਬੇਨਤੀ ਚਰਨਾਂ ਵਿੱਚ ਟਿਕਾਓ, ਟਿੱਕੇ ਧੂੜੀ ਖਾਕ ਰਮਾਈਆ। ਇੱਕੋ ਮੰਨੋ ਪਿਤਾ ਮਾਓ, ਦੂਜਾ ਨਜ਼ਰ ਕੋਇ ਨਾ ਆਈਆ। ਨਾਲੇ ਢੋਲਾ ਗਾਓ ਬਾਹੋ ਬਾਹੋ, ਵਾਹਿਗੁਰੂ ਤੇਰੇ ਹੱਥ ਵਡਿਆਈਆ। ਬੇਸ਼ੱਕ ਅਸ਼ੀ ਪਾਣੀ ਦਾ ਵੈਰਨ ਦੁਨੀਆ ਸਾਨੂੰ ਕਹੇ ਦਰਿਆਓ, ਥਰ ਅਸਗਾਂ ਵਿੱਚ ਆਪਣਾ ਝੱਟ ਲੰਘਾਈਆ।
ਤੂੰ ਅੰਤ ਕੰਤ ਭਗਵੰਤ, ਸਾਨੂੰ ਪਕੜਨਾ ਬਾਹੋਂ, ਸਿਰ ਸਾਡੇ ਹੱਥ ਟਿਕਾਈਆ। ਕਲਯੁਗ ਅੰਤ ਤੇਰੇ ਹੱਥ ਨਿਆਉ, ਅਦਲ ਇਨਸਾਫ ਦੇਣਾ ਕਰਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ Nehklank Narain ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਲੇਖਾ ਅਗੰਮ ਅਥਾਓ, ਅਲਖ ਗੋਚਰ ਕਹਿਨ ਕਿਸ ਨਾ ਪਾਈਆ। ਤੀਹ ਮੱਘਰ ਛਿਆਸੀ ਸੰਮਤ ਗਿਆਰਾਂ, ਪਿੰਡ ਸਈ ਕਲਾਂ, ਜ਼ਿਲ੍ਹਾ ਜਮੂੰ, ਰੋਸ਼ਨ ਲਾਲ ਦੇ ਗ੍ਰਹਿ। ਨਾਰਦ ਕਹੇ ਸਤਿਗੁਰ ਸ਼ਬਦ ਦੀ ਲਓ ਗਵਾਹੀ, ਸਾਦਤ ਗੋਬਿੰਦ ਧਾਰ ਭਗਤਾਈਆ। ਤੁਹਾਡੇ ਦਰ ਆਵੇ ਤੁਰਦਾ ਮਾਈ, ਮਹਿਬੂਬ ਅਗੰਮ ਅਥਾਈਆ। ਤੁਸੀਂ ਮਿਲਣਾ ਚਾਹੀ ਚਾਹੀ, ਚੌਕ ਨੇਰਾ ਇੱਕ ਪ੍ਰਗਟਾਈਆ। ਅਸੀਂ ਆਪਣੀ ਆਸ਼ਾ ਮਨਸਾ ਚਰਨ ਦੇਣੀ ਟਿਕਾਈ, ਸਹਿਰਜ ਨਾਲ ਰਖਾਈਆ। ਉਹ ਮਿਹਰਬਾਨ ਹੋਵੇ ਮਿਹਰ ਨਜ਼ਰ ਤਕਾਈ, ਨੈਣ ਨੈਣ ਨਾਲ ਬਦਲਾਈਆ। ਤੁਹਾਡੀ ਖਾਲੀ ਝੋਲੀ ਦੇ ਭਰਾਈ, ਭ੍ਰਿਸ਼ਟਾਚਾਰ ਵਿੱਚੋਂ ਵਾਰ ਕਢਾਈਆ। ਜਲ ਧਾਰਾ ਕਰੇ ਸਫਾਈ, ਸਫਾ ਹਸਤੀ ਰੰਗ ਰੰਗਾਈਆ। ਤੁਸਾਂ ਗੁਣ ਗਾਉਣਾ ਚਾਹੀ ਚਾਹੀ, ਚੌਕ ਨੇਰਾ ਇੱਕ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। ਸੱਚ ਦਾ ਪਰਦਾ ਆਪ ਉਠਾਈਆ। ਸੱਚ ਸੁਆਮੀ ਦਇਆ ਕਮਾਵੇਗਾ, ਦੀਨ ਦਿਆਲ ਖੇਲ ਖਿਲਾਵੇਗਾ। ਗੁਰ ਗੋਪਾਲਾ ਵੇਖ ਵਿਖਾਵੇਗਾ, ਭਗਤ ਰਖਵਾਲਾ ਫੇਰਾ ਪਾਵੇਗਾ। ਦਰ ਸੁਹੰਜਣਾ ਇੱਕ ਸੁਹਾਵੇਗਾ, ਤਟ ਕਿਨਾਰੇ ਸੋਭਾ ਪਾਵੇਗਾ। ਘਾਟਾ ਪਤਨਾ ਪਰਦਾ ਲਾਵੇਗਾ। ਤੁਹਾਡਾ ਭੰਡਾਰਾ ਭਰੇ ਸਖਣਾ, ਬਸ ਮੁੱਲ ਆਪ ਵਰਤਾਵੇਗਾ। ਤੁਸਾਂ ਭਗਤ ਸੁਹੰਜਣਾ ਯਾਦ ਰੱਖਣਾ, ਭੁੱਲ ਵਿੱਚ ਨਾ ਕਦੇ ਭੁਲਾਵੇਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। ਸਾਚਾ ਦਰ ਇੱਕ ਵਡਿਆਵੇਗਾ।
ਸਾਚਾ ਦਰ ਇੱਕ ਵਡਿਆਵੇਗਾ, ਪੁਰਖ ਅਬਿਨਾਸੀ ਚਰਨ ਟਿਕਾਵੇਗਾ, ਘਟ ਨਿਵਾਸੀ ਸੋਭਾ ਪਾਵੇਗਾ, ਮੰਡਲ ਰਾਸੀ ਖੇਲ ਵਿਖਾਵੇਗਾ, ਪ੍ਰਿਥਮੀ ਆਕਾਸ਼ੀ ਪੰਧ ਮੁਕਾਵੇਗਾ, ਤੁਰਦਾ ਸੋਹਣਾ ਸੰਦ ਦਰੜਾਵੇਗਾ, ਨੂਰੀ ਚੰਦ ਚੰਦ ਰੁਸ਼ਨਾਵੇਗਾ, ਤੁਹਾਡਾ ਬੰਦ ਬੰਦ ਵੇਖ ਵਿਖਾਵੇਗਾ। ਨਿਜਰੋ ਆਪਣਾ ਦੇ ਆਨੰਦ, ਆਨੰਦ ਆਨੰਦ ਵਿੱਚ ਪ੍ਰਗਟਾਵੇਗਾ। ਜ਼ਰੂਰ ਮਾਰ ਕੇ ਆਵੇ ਪੰਧ, ਪਾਂਧੀ ਹੋ ਕੇ ਫੇਰਾ ਪਾਵੇਗਾ। ਜਗਤ ਜਹਾਨ ਦੀ ਮੰਜ਼ਲ ਲੰਘ, ਦੂਰ ਦੁਆਰਾ ਇੱਕ ਵਡਿਆਵੇਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਡਰਾਏ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਚਾ ਸੰਗੀ ਹੋ ਕੇ ਧੁਰ ਦਾ ਸੰਗ ਨਿਭਾਵੇਗਾ। ਸਾਚਾ ਸੰਗੀ ਹੋ ਕੇ ਧੁਰ ਦਾ ਸੰਗ ਨਿਭਾਵੇਗਾ। ਪਿਆਰੀ ਹਰ ਸੰਗਤ ਜੀ, ਇਹ ਲੇਖ ਇੱਥੇ ਹੀ ਸਮਾਪਤ ਹੁੰਦਾ ਹੈ। ਦਾਸ ਤੋਂ ਹਰ ਬਾਣੀ ਪੜ੍ਹਦਿਆਂ ਅਨੇਕ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਸੱਚੇ ਪਿਤਾ ਦੇ ਚਰਨਾਂ ਪਾਸੋਂ ਮਾਫੀ ਦਾ ਜਾਚਕ ਹਾਂ। ਮਾਫ ਕਰਨਾ ਪਿਤਾ ਜੀ, ਮਾਫ ਕਰਨਾ, ਮਾਫ ਕਰਨਾ। ਪਿਆਰੀ ਹਰ ਸੰਗਤ ਜੀ, ਜੈਕਾਰਿਆਂ ਦਾ ਸਾਥ ਦੇਣਾ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਗ੍ਰੰਥ ਨੰਬਰ ਬਾਈ, ਛੱਬੀ ਪੋਹ ਰਾਤ ਦਾ ਵਰਤ ਬਿਹਾਰ। ਲਿਖਤ ਬੜੀ ਲੰਮੀ ਹੈ, ਵਿੱਚ ਥੋੜੀ ਸਾਰੀ ਲਈ ਹੈ, ਤਾਂ ਧਿਆਨ ਨਾਲ ਸੁਣਨਾ ਜੀ। ਮੁਹੰਮਦ ਹੁਜਰੇ ਚੌਦਾਂ ਤਬਕ ਦੋ ਦੋਰੀ ਤੇਰੇ ਨਾਮ ਨੇ ਕੌਣ ਕੋਈ ਕਹਿ ਕੇ ਦਿਓ ਸੁਣਾਈਆ। ਜਿਸਨੇ ਸੇਤੀ ਸੰਗਲੀ ਮੋਈ ਮੁਹੱਬਤ ਜਗ ਵਿੱਚ ਰਖਾਈਆ। ਮੁਹੰਮਦ ਜਿਸ ਦੇ ਨਾਮ ਦੀ ਭੇਈ ਦੋਰੋਈ ਦੋਰੀ ਆਪਣੀ ਕਾਰ ਤੋਂ ਵਿਖਾਈਆ। ਉਸਦੇ ਬਿਨਾ ਮਿਲਣੀ ਕਿਸੇ ਨਹੀਂ ਢੋਈ, ਢੋਆ ਦੇਵਨ ਕੋਈ ਨਾ ਆਈਆ। ਹੁਣ ਵੇਲਾ ਸਾਰੇ ਇਕੱਠੇ ਕਰ ਲੋ ਰਜੋਈ, ਬੇਨਤੀ ਇੱਕ ਸੁਣਾਈਆ। ਸਾਡੀ ਆਤਮਾ ਅੰਤ ਹੋਈ, ਹੋਕਾ ਹੋਕਾ ਦੇ ਕੇ ਦਿਆਂ ਜਨਾਈਆ। ਅੰਮ੍ਰਿਤ ਧਾਰ ਜਾਏ ਨਾ ਚੋਈ, ਰਸਨਾ ਰਸਨਾ ਕੋਈ ਵਖਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਹੁਕਮ ਇੱਕ ਸੁਨਾਈਆ। ਮੁਹੰਮਦ ਕਿਆ ਮੈਂ ਨਿਗਾਹ ਮਾਰੀ ਜਿਮੀ ਅਸਮਾਨਾ, ਚੌਦਾਂ ਤਬਕ ਵਾਰ ਧਿਆਨ ਲਗਾਈਆ। ਮੈਂ ਵੇਖਿਆ ਕ੍ਰਿਸ਼ਨ ਕਾਣਾ ਗੋਪਾਲ ਗੋਆ ਟਿਰਵਾ ਗੋਪਾਲ ਗੋਆ ਫੇਰੇ ਚਾਈ ਚਾਈਆਂ। ਮੈਂ ਵੇਖਾ ਰਾਮ ਦਾ ਰਾਮਾ, ਰਾਮ ਰਾਮ ਦਾ ਪਰਦਾ ਲਾਈਆ। ਮੈਂ ਫਿਰ ਤੱਕਿਆ ਸਤਨਾਮ, ਪਰਦਾ ਪੜਦਿਆਂ ਵਿੱਚ ਉਠਾਈਆ। ਮੈਂ ਫਿਰ ਵੇਖਿਆ ਆਪਣਾ ਮਾਮ, ਜੋ ਜਲਵਾਗਰ ਨੂਰ ਲਾਈਆ। ਮੈਂ ਸਦੀਆਂ ਤੋਂ ਬਿਨਾ ਸਾਜਣ ਹੋ ਕੇ ਕੀਤੀ ਸਲਾਮ, ਸੀਸ ਦਿੱਤਾ ਝੁਕਾਈਆ। ਇੱਕ ਬੇਨਤੀ ਅਰਦਾਸ ਕੀਤੀ ਤੇਰੇ ਅੱਗੇ ਦੀ ਕੀ, ਮੈਂ ਬੇਨਤੀ ਅਰਦਾਸ ਕੀਤੀ ਤੇਰੇ ਅੱਗੇ ਕੀ ਅਕਦਾਮ ਮਕਾਮੇ ਕਿਤੇ ਲੈਣੇ ਲਗਾਈਆ।
ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਖੇਲ ਆਪ ਖਲਾਈਆ। ਸੱਚ ਖੰਡ ਕੇ ਪ੍ਰਭੂ ਮੈਂ ਵੇਖੀ ਲੋਕ ਮਾਤ ਦੀ ਟੱਕਰ, ਸਤ ਸਤ ਨਾਲ ਦੇਣੀ ਟਕਰਾਈਆ। ਜਿਸ ਨੇ ਸਾਰੇ ਕੀਤੇ ਫਟਰ, ਘਾਉ ਘਾਲ ਦਿੱਤੇ ਲਗਾ ਘਾਉ ਘਾਲ ਦਿੱਤੀ ਲਗਾਈਆ। ਜੁਗਾ ਸੋ ਜੀਵ ਫੋ ਜੁਗਾ ਸੋ ਜੀਵ ਕਿਤੇ ਕਟਰ, ਕੱਟੇ ਵੱਛੇ ਖਾ ਕੇ ਆਪਣਾ ਝੱਟ ਰੇ ਲੰਗਾਈਆ। ਤੇਰੇ ਪਿਆਰ ਦਾ ਪੜ੍ਹੇ ਕੋਈ ਨਾ ਪੱਤਰ, ਪਤਰੇ ਗ੍ਰੰਥ ਵਾਲੇ ਫੋਲ ਫਲਾਈਆ। ਤੇਰੇ ਨਿਰਖਰ ਧਾਰ ਵਾਲੀ ਲੱਭੀ ਕਿਸੇ ਨਾ ਸਤਰ, ਸਤਰਾਂ ਉਤੇ ਉਂਗਲਾਂ ਰੇ ਚਲਾਈਆ। ਉਹ ਬੁੱਧੀਵਾਨ ਬਣ ਗਏ ਚਤਰ, ਚਤੁਰ ਬਾਤ ਤੈਨੂੰ ਗਏ ਪਲਾਈਆ। ਨਾਮ ਵਿਜੇ ਕਿਸੇ ਨਾ ਵਤਨ ਬਤਰ, ਰੁੱਤ ਦੀ ਰੁੱਤ ਨਾ ਕੋਈ ਮਹਿਕਾਈਆ। ਤੇਰਾ ਚੜੇ ਕੋਈ ਨਾ ਤਕੜ, ਤਰਾਜੂ ਸੱਚ ਨਾ ਕੋਈ ਵਖਾਈਆ। ਮੈਂ ਵੇਖਿਆ ਸਾਚਾ ਦਿਸੇ ਕੋਈ ਨਾ ਫਕਰ, ਫਿਕਰੇ ਜਗਤ ਵਾਲੇ ਰੇ ਗਾਈਆ। ਜੋਤੀ ਜੋਤ ਸਰੂਪ ਪਿਆਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ ਸੱਚ ਦਾ ਹੁਕਮ ਇੱਕ ਵਰਤਾਈਆ। ਸੱਚ ਖੰਡ ਕੇ ਪ੍ਰਭੂ ਮੈਂ ਵੇਖਣਾ ਚਾਹੁੰਦਾ ਤੇਰੀ ਸਵਾ, ਸਵਾ ਸੌ ਧਿਆਨ ਲਗਾਈਆ। ਮੈਂ ਕਿਸੇ ਦਾ ਪਿਤਾ ਬਣਿਆ ਤੇ ਕਿਸੇ ਦੀ ਬਣਿਆ ਅੱਬਾ, ਕਿਸੇ ਦੀ ਅੰਮੀ ਜਾਨ ਬਣ ਕੇ ਆਪਣੀ ਵੋਟ ਟਿਕਾਈਆ। ਕਿਸੇ ਨੂੰ ਦਿੱਤਾ ਰਸ ਅਗੰਮੀ ਮਜ਼ਾ, ਰਸਨਾ ਜਿਹਾ ਸਵਾਦ ਰੇ ਨਾ ਰਾਈਆ। ਕਿਸੇ ਨੇ ਕਿਸੇ ਨੂੰ ਚਲਾਇਆ ਆਪਣੇ ਵਿੱਚ ਰਜਾ, ਰਾਜਕ ਰਿਜਕ ਰਹੀਮ ਹੋ ਕੇ ਦੇਵੜ ਦੇ ਕਮਾਈਆ। ਪਰ ਮੈਨੂੰ ਇੱਕ ਦੱਸ ਦੇ ਸਾਜੂ ਦਾ, ਮੈਨੂੰ ਇੱਕ ਗੱਲ ਦੱਸ ਦੇ ਪਰਮੇਸ਼ਰ, ਪਰ ਮੈਨੂੰ ਇੱਕ ਦੱਸ ਦੇ, ਕਲਯੁਗ ਬਲਵਾਨ, ਕਲਯੁਗ ਬਲਵਾਨ ਕਿਸ ਵਜ੍ਹਾ ਬੁਝਾਤ ਲੈਣੀ ਦੜਾਈਆ। ਉਹ ਵੀ ਸਾਰੇ ਕੁੰਟ ਫਿਰਦਾ ਭੱਜਾ, ਕਾਲੀ ਕਫਨੀ ਗਲ ਵਿੱਚ ਪਾਈਆ। ਸਭ ਦੇ ਉੱਤੇ ਪਾ ਲਿਆ ਦੱਬਾ, ਸਿਰ ਸਕੇ ਨਾ ਕੋਈ ਉਠਾਈਆ। ਰੂਪ ਧਰਨ ਕੀਤਾ ਵਾਂਗ ਠੱਗਾ, ਠਗੋਰੀ ਮਨ ਦੇ ਨਾਲ ਚਲਾਈਆ। ਜੇ ਕਲ ਯੁਗ ਨੇ ਗੋਬਿੰਦ ਜੇ ਕਲ ਯੁਗ ਨੇ ਗੋਬਿੰਦ ਦੇ ਬੱਚਿਆਂ ਦਾ ਬਦਨ ਨਹੀਂ ਦਿੱਤਾ ਅਗਾ, ਵਾਲੀ ਨੀਆਂ ਹੇਠ ਦਿੱਤੇ ਦਵਾਈਆ। ਉਸਨੇ ਕਿਸੇ ਦੇ ਸਿਰ ਤੇ ਰਹਿਣ ਨਹੀਂ ਦੇਣੀ ਪੱਗ, ਓਢਣ ਨਜ਼ਰ ਕੋਈ ਨਾ ਆਈਆ। ਮਾਨਵ ਜਾਤੀ ਲਗਾ ਦਿੱਤੀ ਖਾਣ ਬੱਛੇ ਟੱਗ, ਪਸ਼ੂਆਂ ਖਲ ਲੋਹਾਈਆ। ਧਰਮ ਦੁਆਰੇ ਬਣਾ ਕੇ ਅੱਡ, ਕੂੜ ਵਿਕਾਰ ਰੰਗ ਦਿੱਤਾ ਰੰਗਾਈਆ। ਧਰਮ ਦਾ ਖਾਲੀ ਕਰਕੇ ਡੱਬਾ, ਜਗਤ ਸਾਰੇ ਜਗਤ ਸਾਰੇ ਦਿੱਤੇ ਜਣਾਈਆ। ਨਾਲੇ ਪਿਆਰ ਨਾਲ ਕਿਹਾ, ਨਾਲੇ ਪਿਆਰ ਨਾਲ ਕਿਹਾ, ਸਾਰੇ ਪੀਓ ਰੱਜ ਕੇ ਮਦਾ, ਮਦ ਪਿਆਲੇ ਹੱਥ ਫੜਾਈਆ। ਫਿਰ ਪਵਾ ਕੇ ਆਪਣੀ ਗਦਾ, ਚਾਰੋਂ ਕੁੰਡ ਦਿੱਤਾ ਵਿਖਾਈਆ। ਬੱਚੋ ਜੇ ਅੰਤ ਸਭ ਨੇ ਭੁਗਤਾਨ, ਬੱਚੋ ਬੱਚੋ ਮੈਂ ਅੰਤ ਸਭ ਨੂੰ ਭੁਗਤਾਨੀ ਸਜ਼ਾ, ਰਾਏ ਧਰਮ ਦੇ ਹੱਥ ਫੜਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਮਾਲਕ ਇੱਕ ਹੋਆਈਆ। ਸੱਚ ਖੰਡ ਕੇ ਮੇਰੇ ਸਾਹਿਬ, ਮੈਂ ਤੇਰੀ ਕੀ ਕਰਾਂ ਤਾਰੀਫ, ਸਿਫਤਾਂ ਵਿੱਚ ਸਾਲਾਈਆ। ਤੂੰ ਬੜਾ ਸ਼ਰੀਫ, ਸਰਾਵਤ ਵਿੱਚ ਬੈਠਾ ਆਸਣ ਲਾਈਆ। ਮੈਨੂੰ ਵੇਖ ਸ੍ਰਿਸ਼ਟੀ ਦੀ, ਉੱਠ ਵੇਖ ਸ੍ਰਿਸ਼ਟੀ ਦੀ ਨੀਤ, ਨੀਤੀਵਾਨ ਵੇਖ ਵਿਖਾਈਆ। ਯਰਾ ਤੱਕ ਲੈ, ਯਰਾ ਤੱਕ ਲੈ ਦੀਨ ਮਜਬੂਰ ਰੋਣ ਮਾਰ ਕੇ ਚੀਕ, ਚੀਕ ਝਾੜੇ ਰੇ ਪਾਈਆ। ਤੇਰੇ ਨਾਲੋਂ ਗਾ ਕੇ ਵੱਖਰੇ ਵੱਖਰੇ ਗੀਤ, ਦੀਨ ਦੁਨੀ ਰੇ ਸੁਣਾਈਆ। ਕਿਸੇ ਨੇ ਕਿਸੇ ਨੂੰ ਤੂੰ ਮੰਦਰ ਬਾੜ ਦਿੱਤਾ, ਕਿਸੇ ਨੂੰ ਬਾੜ ਦਿੱਤਾ ਮਸੀਤ, ਮਸਲਾ ਹੱਲ ਨਾ ਕੋਈ ਕਰਾਈਆ। ਜਰਾ ਸੱਚ ਦੀ ਦਾਸ ਦੇ ਅੱਗੇ ਪ੍ਰੀਤ, ਪ੍ਰੀਤਮ ਹੋ ਕੇ ਪਰਦਾ ਦੇ ਉਠਾਈਆ।
ਤੇਰਾ ਹੁਲਾਰੇ ਨਾ ਬੀਜ, ਤੇਰਾ ਹੁਲਾਰੇ ਨਾ ਬੀਜ, ਦੋ ਇੱਕ ਰੰਗ ਨਾ ਕੋਈ ਰੰਗਾਈਆ। ਨਾ ਕੋਈ ਸ਼ਾਹ ਸੁਲਤਾਨ, ਨਾ ਕੋਈ ਊਚ ਨੀਚ, ਝਗੜਾ ਸਾਰੇ ਦਿੱਤੇ ਮਕਾਈਆ। ਤੇਰੀ ਖੇਲ ਸਦਾ ਅਣਡੀਠ, ਜਗ ਨੇਤਰ ਕੋਈ ਨਾ ਪਾਈਆ। ਰੰਗ ਚਾੜ ਕੇ ਇੱਕ ਮਜੀਠਾ, ਦੋ ਜਹਾਨ ਉਤਰ ਕਦੇ ਨਾ ਜਾਈਆ। ਵੇਖੀਂ ਕਿਤੇ ਪ੍ਰਭੂ ਕਲ ਯੁਗ ਵਿੱਚ, ਆਪਣੇ ਭਗਤਾਂ ਦੇ ਨਾ ਆਪਣੇ ਭਗਤਾਂ ਦਾ ਦੇ ਨਾ ਜਾਵੀਂ ਪੀਠ, ਪਾਸਾ ਨਾ ਕਦੇ ਬਦਲਾਈਆ। ਮਿੱਠੇ ਕਰਨੇ ਕੌੜੇ ਰੀਠ, ਰਸ ਇੱਕੋ ਦਿਨਾਂ ਚਖਾਈਆ। ਕਦੇ ਨਾਮ ਨਾ ਜਪਾਈ, ਕਦੇ ਨਾਮ ਨਾ ਜਪਾਈ ਨਾਲ ਜੀਤ ਜੀਵ, ਪ੍ਰਭੂ ਅਜਪਾ ਜਾਪ ਵਿੱਚ ਆਪਣੇ ਭਗਤ ਦਿਨੇ ਸਮਾਈਆ। ਝਗੜਾ ਮੇਟਣਾ ਹਸਤ ਕੀਟ, ਇੱਕੋ ਰੰਗ ਦੇਣਾ ਰੰਗਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਦਰ ਠੰਡੇ ਮੰਗ ਮੰਗਾਈਆ। ਅਵਤਾਰ ਪੈਗੰਬਰ ਗੁਰੂ ਕਹਿਣ, ਚਲੋ ਵੇਖੀਏ ਕਲਯੁਗ ਲੁਟੇਰਾ, ਜਿਸ ਲੁਟਿਆ ਜਗਤ ਜਹਾਨ, ਜਿਸ ਦਾ ਸਮਾਂ ਜਿਸ ਦਾ ਸਮਾਂ ਅੱਗੇ ਬਥੇਰਾ, ਉਹ ਬਣਿਆ ਨੌਜਵਾਨ, ਪਿਆਰ ਰਹਿਣ ਨਹੀਂ ਦਿੱਤਾ ਗੁਰੂ ਗੁਰ ਚੇਰਾ। ਝੂਠੀ ਕੀਤੀ ਜਗਤ ਜਵਾਨ, ਬੜਾ ਹੋਇਆ ਦਲੇਰ, ਉਸ ਨੂੰ ਭੁੱਲੇ ਉਸ ਨੂੰ ਭੁੱਲਿਆ ਸ਼੍ਰੀ ਭਗਵਾਨ। ਸਭ ਦਾ ਡੁੱਬਣ ਲੱਗਾ ਬੇੜਾ, ਸਭ ਦਾ ਡੁੱਬਣ ਲੱਗਾ ਬੇੜਾ, ਦੇਖਿਓ ਮਾਰ ਧਿਆਨ। ਉਜੜਨ ਲੱਗਾ ਖੇੜਾ, ਕਰਨ ਲੱਗਾ ਬੈਰਾਨ। ਢਾਹ ਕੇ ਕਾਇਆ ਕਾਇਆ ਢੇਰਾ, ਵਿਖਾਏ ਸੁੰਮ ਮਸਾਨ। ਚਾਰੋਂ ਕੁੰਟ ਕੀਤਾ ਅੰਧੇਰਾ, ਸਾਚਾ ਚੰਦ ਦਿਸੇ ਨਾ ਕੋਈ ਭਾਣ। ਉਹ ਕਲਯੁਗ, ਉਹ ਕਲਯੁਗ, ਉਹ ਤੇਰੇ ਪਿੱਛੇ ਮਾਲਕ ਕਿਹੜਾ, ਆਪਣਾ ਦੇ ਬਿਆਨ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਵਡ ਦਾਤਾ ਗੁਣੀ ਨਿਧਾਨ। ਕਲਯੁਗ ਕੇ ਮੇਰਾ ਮਾਲਕ, ਇੱਕ ਭਗਵਾਨ ਇੱਕ ਭਗਵਾਨ ਸਭ ਨੂੰ ਦੇ ਸੁਣਾਈਆ। ਜਿਸ ਨੇ ਮੈਨੂੰ ਦਿੱਤਾ ਮੰਤਰ, ਮੰਤਰ ਦਿੱਤਾ ਸਮਝਾਈਆ। ਕੋਈ ਸਾਬਤ ਨਹੀਂ ਦਿੱਤਾ ਸਭ, ਕੋਈ ਸਾਬਤ ਰਹਿਣ ਨਹੀਂ ਦਿੱਤਾ ਸਾਧ ਸੰਤ, ਸੁਰਤੀ ਸ਼ਬਦ ਨਾ ਕੋਈ ਮਲਾਈਆ। ਆਤਮ ਪਰਮਾਤਮ ਮੇਲ ਹੋਵੇ ਨਾ, ਨਾਰ ਨਾ ਕੰਤ, ਸੇ ਸੁਹੈਨੀ ਨਾ ਕੋਈ ਸਹਾਈਆ। ਘਰ ਘਰ ਬਣਾਣਾ ਗੜ ਹੋਵੇਂ ਹੰਤਾ, ਹੰਗ ਬ੍ਰਹਮ ਨਜ਼ਰ ਕਿਸੇ ਨਾ ਆਈਆ। ਕੂੜ ਵਿਕਾਰ ਦਾ, ਕੂੜ ਵਿਕਾਰ ਦੇ ਬੰਨਣ ਪੰਡਤ, ਮਾਇਆ ਮਮਤਾ ਬੋਧੀ ਦੇਣੀ ਫਸਾਈਆ। ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਈ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੁਣ ਮੈਂ ਬੇਨਤੀ ਕਰਾਂ ਭੈਣ ਜੀ ਸਾਡੀ ਸੁਰਿੰਦਰ ਕੌਰ ਸ਼ਿੰਦਰ, ਉਹ ਆਉਣਗੇ। ਦਸ ਦਸ ਕੁ ਮਿੰਟ ਬਾਅਦ।
ਘੱਟ ਲਓ ਹੈ ਨਾ।
ਸੋ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ये आ गया। रहने दे रहे, उसको छोड़ दे, तू छोड़ दे।
ਇਹ ਗੀਤ।